ਓਵਰਲੋਡਿੰਗ ਨੂੰ ਲੈ ਕੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਸਰਕਾਰੀ ਬੱਸਾਂ ਵਿੱਚ ਬਵੰਜਾ ਸਵਾਰੀਆਂ ਹੀ ਬਿਠਾਉਣ ਦੀਆਂ ਦਿੱਤੀਆਂ ਗਈਆਂ ਹਦਾਇਤਾਂ ਤੋਂ ਬਾਅਦ ਸਰਕਾਰੀ ਟਰਾਂਸਪੋਰਟ ਸਰਵਿਸ ਨੂੰ ਵੱਡਾ ਘਾਟਾ ਝੱਲਣਾ ਪੈ ਰਿਹਾ ਹੈ। ਜੀ ਹਾਂ, ਕਿਉਂਕਿ ਸਰਕਾਰੀ ਬੱਸਾਂ ਵਿੱਚ ਹੁਣ ਡਰਾਈਵਰ ਕੰਡਕਟਰ ਵੱਲੋਂ ਬਵੰਜਾ ਸਵਾਰੀਆਂ ਤੋਂ ਵੱਧ ਸਵਾਰੀਆਂ ਨਹੀਂ ਬਿਠਾਈਆਂ ਜਾ ਰਹੀਆਂ, ਜਿਸ ਕਾਰਨ ਪੰਜਾਬ ਵਿੱਚ ਪੀਆਰਟੀਸੀ ਨੂੰ ਪਿਛਲੇ ਦਿਨਾਂ ਨਾਲੋਂ ਰੋਜ਼ਾਨਾ ਨੱਬੇ ਲੱਖ ਰੁਪਏ ਦਾ ਘਾਟਾ ਪੈ ਰਿਹਾ ਹੈ। ਪੀਆਰਟੀਸੀ ਕੰਡਕਟਰ ਵਰਕਰ ਯੂਨੀਅਨ ਦੇ ਪ੍ਰਧਾਨ ਕੁਲਦੀਪ ਸਿੰਘ ਨੇ ਦੱਸਿਆ ਕਿ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਓਵਰਲੋਡਿੰਗ ਨੂੰ ਲੈ ਕੇ ਦਿੱਤੇ ਗਏ ਬਿਆਨ ਤੋਂ ਬਾਅਦ ਪੰਜਾਬ ਦੇ ਸਮੁੱਚੇ ਪੀਆਰਟੀਸੀ ਅਤੇ ਪਨ ਬੱਸਾਂ ਵਿੱਚ ਬਵੰਜਾ ਸਵਾਰੀਆਂ ਤੋਂ ਵੱਧ ਨਹੀਂ ਬਿਠਾਇਆ ਜਾ ਰਿਹਾ। ਇਸ ਤੋਂ ਪਹਿਲਾਂ ਕਿ ਬੱਸ ਵਿੱਚ ਸੌ ਤੋਂ ਇੱਕ ਸੌ ਵੀਹ ਸਵਾਰੀਆਂ ਸਫ਼ਰ ਕਰਦੀਆਂ ਸਨ, ਜਿਨ੍ਹਾਂ ਵਿੱਚ ਅੱਠ ਤੋਂ ਨੌਂ ਅਜਿਹੀਆਂ ਕੈਟਾਗਰੀਆਂ ਦੀ ਸਨ ਜਿਨ੍ਹਾਂ ਨੂੰ ਮੁਫਤ ਸਫ਼ਰ ਦੀ ਸਹੂਲਤ ਦਿੱਤੀ ਗਈ ਸੀ, ਪਰ ਬਵੰਜਾ ਸਵਾਰੀਆਂ ਸਫ਼ਰ ਕਰਾਉਣ ਦੇ ਕਾਨੂੰਨ ਦੇ ਲਾਗੂ ਹੋਣ ਤੋਂ ਬਾਅਦ ਪੰਜਾਬ ਦੇ ਸਤਾਈ ਡਿਪੂਆਂ ਨੂੰ ਵੱਡਾ ਘਾਟਾ ਝੱਲਣਾ ਪੈ ਰਿਹਾ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ, ਜਦੋਂ ਦਾ ਬਵੰਜਾ ਸੀਟਾਂ ਦਾ ਰੂਲ ਲਾਗੂ ਹੋਇਆ, ਕਿੰਨਾ ਕੁ ਨੁਕਸਾਨ ਤੁਹਾਨੂੰ ਝੱਲਣਾ ਪੈ ਰਿਹਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪ੍ਰਧਾਨ ਬਠਿੰਡਾ ਡਿਪੂ। ਜੇਕਰ ਅਸੀਂ ਇਹ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਵੀ ਜਦੋਂ ਦਾ ਬਵੰਜਾ ਸੀਟਾਂ ਬੱਸਾਂ ਦੇ ਵਿੱਚ ਅਲਾਉਡ ਕੀਤੀਆਂ ਨੇ, ਤਾਂ ਤਕਰੀਬਨ ਲਗਭਗ ਜੇਕਰ ਡਿਪੂ ਦੀ ਗੱਲ ਕਰੀਏ, ਦਸ ਤੋਂ ਬਾਰਾਂ ਲੱਖ ਦੇ ਤਕਰੀਬਨ ਘਾਟਾ ਜਿਹੜਾ ਪਰ ਡਿਪੂ ਨੂੰ ਪੈ ਰਿਹਾ ਔਰ ਪੰ- ਪੂਰੇ ਪੰਜਾਬ ਦੇ ਵਿੱਚ ਪੀਆਰਟੀ ਦੇ ਨੌਂ ਡਿਪੂ ਹੈ, ਲਗਭਗ ਅੱਸੀ ਤੋਂ ਨੱਬੇ ਲੱਖ ਦਾ ਜਿਹੜਾ ਘਾਟਾ ਇੱਕ ਦਿਨ ਦਾ ਪੈ ਰਿਹਾ। ਔਰ ਨਾਲ ਨਾਲ ਜਿਹੜਾ ਅਸੀਂ ਇਹ ਕਾਨੂੰਨਾਂ ਦੀ, ਜੋ ਕਾਨੂੰਨ ਮਹਿਕਮੇ ਨੇ ਬਣਾਏ ਨੇ ਜਾਂ ਹਦਾਇਤਾਂ ਮਹਿਕਮੇ ਨੇ ਇੱਦਾਂ ਦੀਆਂ ਕੀਤੀਆਂ ਨੇ, ਜਿਹਦੇ ਕਾਰਨ ਸਾਨੂੰ ਮਜਬੂਰਨ ਇੱਦਾਂ ਦੇ ਫੈਸਲੇ ਲੈਣੇ ਪੈਂਦੇ ਨੇ। ਕਿਉਂਕਿ ਜਿਹੜੀ ਇੱਕ ਸਾਡੀ ਬੱਸ ਹੈ, ਸਾਡੇ ਮੰਤਰੀ ਜੀ ਕਹਿ ਰਹੇ ਆ ਵੀ ਜਿਹੜੀ ਟੈਕਸ ਹੈ, ਅਸੀਂ ਬੱਸ ਦੀਆਂ ਬਵੰਜਾ ਸੀਟਾਂ ਨੇ ਤਾਂ ਬਵੰਜਾ ਸੀਟਾਂ ਦੇ ਮੁਤਾਬਕ ਹੀ ਟੈਕਸ ਦਿੰਦੇ ਹਾਂ ਔਰ ਉਹ ਕਾਨੂੰਨਾਂ ਨੂੰ ਮੰਨਦੇ ਹੋਏ ਅਸੀਂ ਬਵੰਜਾ ਸੀਟਾਂ ਕੀਤੀਆਂ ਨੇ। ਕਿਉਂਕਿ ਉਸ ਤੋਂ ਪਹਿਲਾਂ ਦੇਖਿਆ ਗਿਆ ਸੀ ਵੀ ਕਾਨੂੰਨਾਂ ਨੂੰ ਛਿੱਕੇ ਟੰਗਿਆ ਜਾ ਰਿਹਾ ਸੀ, ਕਿਉਂਕਿ ਇੱਕ ਬੱਸ ਦੇ ਵਿੱਚ ਜੇਕਰ ਬਵੰਜਾ ਸੀਟਾਂ ਨੇ ਤਾਂ ਉਹਦੇ ਵਿੱਚ ਬਵੰਜਾ ਸੀਟਾਂ ਅਲਾਊਡ ਸੀ ਔਰ ਉਹਦੇ ਵਿੱਚ ਸੌ ਤੋਂ ਪਲੱਸ ਸਵਾਰੀ ਬਿਠਾ ਕੇ ਕਿਤੇ ਨਾ ਕਿਤੇ ਪਬਲਿਕ ਦੀ ਜਿਹੜੀ ਜਾਨ ਨੂੰ ਜੋਖਮ ਦੇ ਵਿੱਚ ਪਾਇਆ ਜਾਂਦਾ ਸੀ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮੰਤਰੀ ਜੀ ਨੇ ਹਦਾਇਤਾਂ ਕੀਤੀਆਂ ਔਰ ਨਾਲ ਨਾਲ ਅਸੀਂ ਹਿੱਟ ਐਂਡ ਰਨ ਔਰ ਜੋ ਇੱਕ ਕੰਡਕਟਰਾਂ ਦੇ ਉੱਪਰ ਕਾਨੂੰਨ ਬਣਾਏ ਗਏ ਨੇ, ਕੰਡਕਟਰਾਂ ਤੇ ਸੋਧ ਦੇ ਰੂਪ ਦੇ ਵਿੱਚ ਕੰਡੀਸ਼ਨਾਂ ਲਿਆਂਦੀਆਂ ਗਈਆਂ ਨੇ, ਜਿਹਦੇ ਵਿੱਚ ਇੱਕ ਕੰਡਕਟਰ ਦੀ ਜਿਹੜੀ ਤਨਖਾਹ ਹੈ ਪੂਰੀ ਕੱਟ ਲੈਤੀ ਜਾਂਦੀ ਹੈ ਜੇਕਰ ਇੱਕ ਰਿਪੋਰਟ ਹੁੰਦੀ ਹੈ। ਔਰ ਇਸੇ ਤਰ੍ਹਾਂ ਜੇਕਰ ਚਾਰ ਰਿਪੋਰਟਾਂ ਹੁੰਦੀਆਂ ਤਾਂ ਪੂਰੇ ਸਰਵਿਸ ਦੌਰਾਨ ਜੇਕਰ ਇੱਦਾਂ ਦੀਆਂ ਚਾਰ ਰਿਪੋਰਟਾਂ ਹੋ ਜਾਂਦੀਆਂ ਨੇ ਤਾਂ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ। ਇਹਨਾਂ ਚੀਜ਼ਾਂ ਦੀ ਵਿਰੋਧ ਕਰਦੇ ਹੋਏ ਔਰ ਕਾਨੂੰਨਾਂ ਦੀ ਰੱਖਿਆ ਕਰਦੇ ਹੋਏ, ਮੰਤਰੀ ਦੀਆਂ ਹਦਾਇਤਾਂ ਨੂੰ ਮੰਨਦੇ ਹੋਏ ਅਸੀਂ ਇਹ ਫੈਸਲਾ ਕੀਤਾ ਵੀ ਬੱਸਾਂ ਦੇ ਵਿੱਚ ਬਵੰਜਾ ਸੀਟਾਂ ਹੀ ਬਿਠਾਈਆਂ ਜਾਣ।
ਬਵੰਜਾ ਸੀਟਾਂ ਦੀ ਤੁਸੀਂ ਗੱਲ ਕੀਤੀ ਹੈ, ਰੋਜ਼ਾਨਾ ਦਸ ਦਸ ਲੱਖ ਰੁਪਏ ਦਾ ਘਾਟਾ ਤੁਸੀਂ ਝੱਲ ਰਹੇ ਹੋ, ਕੀ ਹਾਲਾਤ ਬਣਨਗੇ ਇਹ ਤੋਂ ਬਾਅਦ ਵਿਭਾਗ ਦੇ?
ਬਿਲਕੁਲ ਜੀ, ਜੇਕਰ ਇੱਦਾਂ ਦੀ ਸਥਿਤੀ ਪੈਦਾ ਹੋਈ ਤਾਂ ਲਗਭਗ ਇਹ ਵਿਭਾਗ ਵੀ ਹੋਰ ਵਿਭਾਗਾਂ ਦੀ ਤਰ੍ਹਾਂ ਸਾਨੂੰ ਡਰ ਹੈ ਵੀ ਇਹਦਾ ਨਿੱਜੀਕਰਨ ਕੀਤਾ ਜਾਊਗਾ, ਇਹਨੂੰ ਵੇਚਿਆ ਜਾਊਗਾ। ਕਿਉਂਕਿ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੀ ਸੀ, ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ ਵੀ ਕਿਸੇ ਵੀ ਵਿਭਾਗ ਨੂੰ ਵੇਚਿਆ ਨਹੀਂ ਜਾਊਗਾ। ਇੱਕ ਪਾਸੇ ਤਾਂ ਸਾਡੇ ਮੰਤਰੀ ਜੀ ਦਿਖਾ ਰਹੇ ਨੇ ਵੀ ਇਹ ਵਿਭਾਗ ਵਾਧੇ ਦੇ ਵਿੱਚ ਜਾ ਰਿਹਾ ਔਰ ਦੂਜੇ ਪਾਸੇ ਜੇ ਗਰਾਊਂਡ ਲੈਵਲ ਤੇ ਦੇਖਿਆ ਜਾਵੇ ਤਾਂ ਇੱਕ ਦਿਨ ਦਾ ਦਸ ਲੱਖ ਦਾ ਘਾਟਾ ਪੈ ਰਿਹਾ। ਬੱਸਾਂ ਜਿਹੜੀਆਂ ਸਪੇਅਰ ਪਾਰਟ ਦੇ ਸਮਾਨ ਬਗੈਰ ਡਿਪੂਆਂ ਦੇ ਵਿੱਚ ਖੜ੍ਹੀਆਂ ਨੇ, ਕੋਈ ਬੱਸ ਟਾਇਰ ਤੋਂ ਬਗੈਰ ਖੜ੍ਹੀ ਹੈ, ਕੋਈ ਆਪਣੇ ਬੈਂਡਰੇ ਤੋਂ ਬਗੈਰ ਖੜ੍ਹੀ ਆ। ਇੱਦਾਂ ਦੇ ਨਿੱਕੇ ਨਿੱਕੇ ਕੰਮਾਂ ਦੇ ਕਾਰਨ, ਸਪੇਅਰ ਪਾਰਟ ਦੇ ਕਾਰਨ ਇਹ ਵਿਭਾਗ ਦੀਆਂ ਬੱਸਾਂ ਖੜ੍ਹ ਰਹੀਆਂ ਨੇ। ਉਹ ਦੂਜੇ ਪਾਸੇ ਦਿਨ ਦਾ ਜਿਹੜਾ ਦਸ ਲੱਖ ਰੁਪਏ ਦਾ ਘਾਟਾ ਪੈ ਰਿਹਾ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਨੂੰ ਲੱਗ ਰਿਹਾ ਵੀ ਇਹ ਵਿਭਾਗ ਇੱਕ ਦਿਨ ਬੰਦ ਹੋ ਜਾਏਗਾ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।